ਉਹਨੂੰ ਕਹਿ ਦਈਏ ਵੀ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਬਾਬੇ ਨਾਨਕ ਨੂੰ ਮੰਨਣਾ, ਉਹ ਕਹਿੰਦਾ ਠੀਕ ਹੈ। ਕਿੰਨੀਆਂ ਕੁ ਮਾਲਾ ਫੇਰਨੀਆਂ ਜੀ, ਦੱਸੋ? ਉਹ ਸਿੱਧ ਪੱਧਰਾ ਕੰਮ ਹੁੰਦਾ। ਪੜ੍ਹੇ ਲਿਖੇ ਬੰਦੇ ਨੂੰ ਬੜਾ ਸਮਝਾਉਣਾ ਔਖਾ, ਮਗਜ਼ ਖਪਾਈ ਬੜੀ ਕਰਨੀ ਪੈਂਦੀ ਹੈ, ਘੰਟਾ ਘੰਟਾ, 2-2 ਘੰਟੇ ਉਹਨਾਂ ਸਵਾਲ ਹੀ ਕਰੇ ਜਾਣੇ। ਵਿਸ਼ਵਾਸ ਕਾ ਭਰੋਸਾ ਘੱਟ ਹੁੰਦਾ। ਵਿੱਦਿਆ ਵਿਚਾਰੀ ਤਾਂ ਪਰਉਪਕਾਰ। ਵਿੱਦਿਆ ਪੜ੍ਹਨ ਦਾ ਉਹ ਫਾਇਦਾ ਵੀ ਪਰਮੇਸ਼ਰ ਨਾਲ ਜੁੜਿਆ ਜਾਵੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿੰਤੂ ਪਰੰਤੂ ਹੋ ਜੇ, ਫਿਰ ਨਹੀਂ ਰੱਬ ਮਿਲਿਆ ਕਰਦਾ। ਸੰਗਤ ਉਹਨਾਂ ਦੀ ਕਰੋ ਜਿਹੜੇ ਰੱਬ ਨਾਲ ਜੋੜਦੇ, ਮਹਾਂਪੁਰਖ। ਜਿਹੜੇ ਪ੍ਰਚਾਰਕ ਰੱਬ ਨਾਲ ਤੋੜਨ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿੰਤੂ ਕਰਨ, ਉਹਦੀ ਸੰਗਤ ਨਹੀਂ ਕਰਨੀ ਚਾਹੀਦੀ। ਪਹਿਲਾਂ ਤਾਂ ਰੱਬ ਨਾਲ ਮਨ ਜੁੜਦਾ ਹੀ ਕੋਈ ਨਹੀਂ। ਕਲਯੁਗ ਦਾ ਸਮਾਂ ਹੀ ਇਦਾਂ ਦਾ ਭਿਆਨਕ ਹੈ। ਜੇ ਕੋਈ ਮਹਾਂਪੁਰਖ ਦੀ ਡਿਊਟੀ ਲੱਗੀ ਹੈ ਗੁਰੂ ਨਾਨਕ ਸਾਹਿਬ ਵੱਲੋਂ, ਜੇ ਥੋੜ੍ਹਾ ਬਹੁਤਾ ਉਹਦੀ ਸੰਗਤ ਕੋਈ ਕਰਦਾ ਤਾਂ ਇਹ ਤੋੜਨ ਨੂੰ ਫਿਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕਿੰਤੂ ਪਰੰਤੂ ਕਦੇ ਵੀ ਨਹੀਂ ਕਰਨਾ ਚਾਹੀਦਾ। ਆਪਣੇ ਗੁਰੂ ਨੇ ਇਹ। ਨਮਸਕਾਰ ਕਰੋ, ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਡੰਡੌਤ ਬੰਦਨਾ ਕਰੀਏ ਮਹਾਰਾਜ ਦੀ, ਇਹਨਾਂ ਨੇ ਦਿੱਤਾ ਆਪਾਂ ਨੂੰ ਸਾਰਾ ਕੁਝ। ਅਨਪੜ੍ਹ ਬੰਦਾ ਨਾ ਜਿਹੜਾ, ਉਹਨੂੰ ਕਹਿ ਦਈਏ ਵੀ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਬਾਬੇ ਨਾਨਕ ਨੂੰ ਮੰਨਣਾ, ਉਹ ਕਹਿੰਦਾ।